ਪੂਰੇ ਪੰਜਾਬ ਦੇ ਵਿੱਚ ਅੱਜ ਇੱਕੋ ਆਵਾਜ਼ ਗੂੰਜ ਰਹੀ ਆ, guru wala bniye veer ji, guru wala bniye, ਨਸ਼ੇ ਪੱਤੇ ਛੱਡੀਏ ਵੀਰ ਜੀ, guru wala bniye, case ਦਾੜ੍ਹੀ ਰੱਖੀਏ ਵੀਰ ਜੀ, guru wala bniye। ਤਾਂ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇਹ ਕਿੱਥੋਂ ਸਟਾਰਟ ਹੋਇਆ। ਦੋਸਤੋ, ਦਰਅਸਲ ਗੱਲ ਇੱਦਾਂ ਆ, suresh singh khalsa ਜੋ ਕਿ ਇੱਕ ਪ੍ਰਵਾਸੀ ਨੇ, ਪੰਜਾਬ ਦੇ ਵਿੱਚ ਰਹਿ ਰਹੇ ਨੇ ਅਤੇ ਪੂਰਾ ਅੰਮ੍ਰਿਤਪਾਨ ਇਹਨਾਂ ਨੇ ਕੀਤਾ ਹੋਇਆ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ। ਦਰਅਸਲ ਗੱਲ ਇੱਦਾਂ ਆ, ਇਹਨਾਂ ਦਾ ਪੇਜ ਆ ਇੰਸਟਾਗ੍ਰਾਮ 'ਤੇ suresh singh khalsa ਅਤੇ ਐਵੇਂ ਖੇਤਾਂ ਦੇ ਵਿੱਚੋਂ ਵੀਡੀਓਜ਼ ਬਣਾ ਕੇ ਪਾ ਦਿੰਦੇ ਸੀ। ਇਹ ਵੀਡੀਓਜ਼ ਇੰਨੀ ਜ਼ਿਆਦਾ ਵਾਇਰਲ ਹੋ ਗਈ, ਹੁਣ ਪੰਜਾਬ ਦੇ ਵਿੱਚ ਹਰ ਪਾਸੇ ਇਹੀ ਵੀਡੀਓਜ਼ ਚੱਲ ਰਹੀਆਂ ਨੇ।
ਉਹ ਕਹਿੰਦਾ guru wala bniye veer ji, guru wala bniye।
ਬਨੀਏ, ਨਸ਼ਾ ਪੱਤਾ ਛੱਡੀਏ ਜੀ ਵੀਰ ਜੀ, guru wala bniye।
Guru wala bniye veer ji, ਬੜਾ ਮੌਜਾਂ ਲੁੱਟੀਏ।
ਤਾਂ ਤੁਸੀਂ ਹੋਰ ਵੀ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ। 2-3 ਦਿਨਾਂ ਤੋਂ ਇਹੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਦਰਅਸਲ ਦੋਸਤੋ, ਗੱਲ ਇੱਦਾਂ ਆ, ਖੇਤਾਂ ਦੇ ਵਿੱਚ ਜਦੋਂ ਪੱਠੇ ਵੱਢਣ ਜਾਂਦਾ ਸੀ suresh singh khalsa, ਤਾਂ ਆਪਣਾ ਫੋਨ ਸਾਈਡ ਦੇ ਵਿੱਚ ਰੱਖ ਕੇ ਤਾਂ ਇਹੀ ਗੁਣਗੁਣਾਉਂਦਾ ਰਹਿੰਦਾ ਆ, guru wala bniye veer ji, guru wala bniye। ਤਾਂ ਸੋਸ਼ਲ ਮੀਡੀਆ 'ਤੇ ਹੁਣ ਟਰੈਂਡ ਚੱਲ ਗਿਆ ਹੈ, ਸਾਰੇ ਪਾਸੇ ਇਹੀ ਵੀਡੀਓ ਚੱਲ ਰਹੀਆਂ ਨੇ, guru wala bniye। ਤੇ ਲੋਕਾਂ ਦਾ ਕਹਿਣਾ ਆ ਵੀ ਮਜ਼ਾਕ ਨਾ ਉਡਾਓ, ਇੱਕ ਤਰੀਕੇ ਨਾਲ ਇਹ ਆਪਣੇ ਧਰਮ ਦਾ ਪ੍ਰਚਾਰ ਕਰ ਰਿਹਾ ਹੈ। ਸੋ ਬਹੁਤ ਚੰਗੀ ਗੱਲ ਆ। ਬੇਸ਼ੱਕ ਇਹ ਹਿੰਦੀ ਦੇ ਵਿੱਚ ਬੋਲ ਰਿਹਾ, ਪੰਜਾਬੀ ਘੱਟ ਆਉਂਦੀ ਆ, ਪਰ ਬਹੁਤ ਹੀ ਵਧੀਆ ਹੈ ਤੇ ਅੰਮ੍ਰਿਤ ਛਕਿਆ ਹੋਇਆ ਇਸਨੇ, ਬਹੁਤ ਸਹੀ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਬਾਕੀ ਸੋਸ਼ਲ ਮੀਡੀਆ 'ਤੇ ਪੂਰੀ ਤਰ੍ਹਾਂ ਛਾਇਆ ਹੋਇਆ ਆ suresh singh khalsa. ਬਾਕੀ ਇੰਸਟਾਗ੍ਰਾਮ 'ਤੇ ਜਾ ਕੇ ਪੇਜ ਚੈੱਕ ਕਰ ਸਕਦੇ ਹੋ, ਪੂਰੀ ਵੀਡੀਓ ਸਾਰੀ ਤੁਹਾਨੂੰ ਉੱਥੇ ਮਿਲ ਜਾਣਗੀਆਂ suresh singh khalsa ਜੀ ਦੀ।
ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ।